ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਆਖੋ ਧੰਨ ਗੁਰੂ ਨਾਨਕ ਦੇਵ ਜੀ। ਪਰਮ ਕਿਰਪਾਲੂ ਸ੍ਰੀ ਗੁਰੂ ਨਾਨਕ ਦੇਵ ਜੀ ਕਲਯੁਗ ਜੀਆਂ ਨੂੰ ਤਾਰਦੇ ਹੋਏ ਭਾਈ ਬਾਲੇ ਅਤੇ ਮਰਦਾਨੇ ਸਮੇਤ ਰਸਤੇ ਵਿੱਚ ਤੁਰੇ ਜਾ ਰਹੇ ਸਨ, ਤਾਂ ਰਸਤੇ ਵਿੱਚ ਅੱਗੋਂ ਆ ਰਿਹਾ ਇੱਕ ਵਪਾਰੀ ਮਿਲਿਆ, ਜੋ ਮੋਢੇ ਉੱਤੇ ਡਿੱਗੀ ਚੁੱਕ ਕੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੌਦਾ ਵੇਚ ਕੇ ਆਪਣੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਤੋਰਦਾ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਵਿੱਚ ਜੋ ਅਸੀਂ ਡਿੱਗੀ ਸ਼ਬਦ ਵਰਤ ਰਹੇ ਹਾਂ, ਉਸ ਨੂੰ ਭਾਵ ਗਠੜੀ ਕਿਹਾ ਜਾਂਦਾ ਹੈ। ਉਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੇਖ ਕੇ ਸਾਧੂ ਜਾਣ ਕਰ ਮਸਤਕ ਝੁਕਾਇਆ। ਹਜ਼ੂਰ ਨੇ ਪੁੱਛਿਆ, ਭਾਈ, ਗਠੜੀ ਵਿੱਚ ਕੀ ਹੈ? ਖੋਲ੍ਹ ਕੇ ਤਾਂ ਵਿਖਾ ਜ਼ਰਾ। ਤਾਂ ਉਸ ਨੇ ਗਠੜੀ ਖੋਲ੍ਹੀ, ਦੱਸਣ ਲੱਗਾ, ਜੀ ਇਹ ਲੂਣ ਹੈ, ਇਹ ਹਲਦੀ ਹੈ ਅਤੇ ਇਹ ਮਿਰਚਾਂ ਹਨ। ਵਪਾਰੀ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਗਠੜੀ ਵਿੱਚ ਪਏ ਵੱਟਿਆਂ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਇਹ ਕੀ ਹੈ? ਤਾਂ ਉਹਨਾਂ ਨੇ ਦੱਸਿਆ, ਜੀ ਇਹ ਵੱਟੇ ਹਨ ਭਾਰ ਤੋਲਣ ਵਾਸਤੇ। ਪਹਿਲਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ, ਇਸ ਦਾ ਨਾਉਂ ਕੀ ਹੈ? ਤਾਂ ਭਾਈ ਨੇ ਦੱਸਿਆ, ਇਸ ਦਾ ਨਾਉਂ ਇੱਕ ਸੇਰ ਹੈ। ਦੂਜਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ, ਇਸ ਦਾ ਨਾਉਂ ਕੀ ਹੈ? ਤਾਂ ਅੱਗਿਓਂ ਵਪਾਰੀ ਨੇ ਕਿਹਾ, ਕਹਿੰਦਾ, ਇਸ ਦਾ ਨਾਂ 2 ਸੇਰ ਹੈ। ਤੀਜਾ ਵੱਟਾ ਕੱਢਿਆ ਤਾਂ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਇਸ ਦਾ ਨਾਉਂ ਕੀ ਹੈ? ਤਾਂ ਅੱਗੋਂ ਵਪਾਰੀ ਨੇ ਕਿਹਾ ਕਿ ਇਸ ਦਾ ਨਾਮ 5 ਸੇਰ ਹੈ। ਅੱਧਾ ਸੇਰ ਅਖੀਰ ਵੱਟਾ ਕੱਢਿਆ, ਗੁਰੂ ਜੀ ਕਹਿੰਦੇ, ਭਾਈ, ਇਸ ਦਾ ਨਾਮ ਕੀ ਹੈ? ਤਾਂ ਵਪਾਰੀ ਕਹਿੰਦਾ, ਇਸ ਦਾ ਨਾਮ ਪਾਈਆ ਹੈ। ਹਜ਼ੂਰ ਨੇ ਕਿਹਾ, ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ, ਧੰਨ ਏ ਪਾਉ ਜਿਨ ਆਪਣਾ ਲੰਗ ਨਾਮ ਰਖਾਉ। ਅਸਾਂ ਤਾਂ ਭਾਈ ਇਹ ਛੋਟਾ ਹੀ ਸਤਿਕਾਰਯੋਗ ਜਾਣਿਆ ਹੈ, ਜਿਸ ਨੇ ਆਪਣਾ ਨਾਮ ਛੋਟਾ ਰਖਾਇਆ ਹੈ। ਇਸ ਕਰਕੇ ਭਾਈ ਤੂੰ ਵੀ ਪਾਈਆ ਬਣ ਜਾ, ਤਾਂ ਭਾਵ ਚਰਨਾਂ ਦੀ ਧੂੜ ਬਣ ਜਾ। ਤੇਰੀ ਕਿਰਤ ਸ਼ੁੱਧ ਹੈ, ਜਿਸ ਕਰਕੇ ਸਾਡਾ ਤੇਰੇ ਨਾਲ ਮੇਲ ਹੋਇਆ ਹੈ। ਬਸ ਇੱਕ ਘਾਟ ਹੈ, ਤੈਨੂੰ ਸ਼ੁੱਧ ਕਿਰਤ ਕਰਨ ਦੀ ਹਉਮੈ ਬੜੀ ਹੈ।
ਹਉਮੈ ਨਾਲ ਗਤੀ ਨਹੀਂ ਹੁੰਦੀ, ਕੀਤਾ ਡੁੱਲ੍ਹ ਜਾਂਦਾ ਹੈ। ਇਸ ਕਰਕੇ ਤੂੰ ਪਾਈਆ, ਭਾਵ ਪੈਰਾਂ ਦੀ ਧੂੜ ਬਣ ਜਾ, ਨਿਮਰਤਾ ਰੱਖ। ਇਹ ਬਚਨ ਕਹਿੰਦਿਆਂ ਵਪਾਰੀ ਉੱਪਰ ਐਸੀ ਦ੍ਰਿਸ਼ਟ ਪਈ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿ ਉਸ ਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ। ਤਤ ਛਿਨ ਖੁੱਲੇਂਗੇ ਬਿਕਟ ਕਪਾਟ। ਅਦਭੁਤ ਭਇਓ ਅਪਾਰ ਹੀ ਠਾਟਾ। ਜਗਿਓ ਗਿਆਨ ਦੁਬਿਧਾ ਸਭ ਖੋਈ, ਤੀਨ ਲੋਕ ਕੀ ਸੋਝੀ ਉਰ ਹੋਈ। ਇਹ ਵੇਖ ਕੇ ਭਾਈ ਬਾਲੇ ਨੇ ਪੁੱਛਿਆ, ਜੀ ਇਸ ਨੇ ਨਾ ਕੋਈ ਸੇਵਾ ਕੀਤੀ, ਨਾ ਸਿਮਰਨ, ਸ਼ੀਘਰ ਹੀ ਇਸ ਨੂੰ ਤਾਰ ਦਿੱਤਾ ਜੇ? ਇਨ ਵਪਾਰੀ ਤਤ ਛਿਨ ਭਾਈ, ਕਛ ਚਿਰ ਕਾਲ ਨ ਸੇਵ ਕਮਾਈ। ਧੰਨ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਸਮਝਾਉਂਦੇ ਹੋਏ ਇਹ ਕਹਿ ਰਹੇ ਹਨ, ਇਸ ਦੀ ਪੁਰਬਲੇ ਜਨਮਾਂ ਦੀ ਕਮਾਈ ਸੀ, ਜਿਸ ਦੀ ਸ਼ੁੱਧ ਕਿਰਤ ਸੀ, ਜਿਸ ਸਦਕੇ ਕਿਰਪਾ ਹੋਈ ਹੈ, ਭਾਵ ਇਸ ਦਾ ਪਾਰ ਉਤਾਰਾ ਹੋ ਰਿਹਾ ਹੈ। ਸ਼ੁੱਧ ਕਿਰਤ ਹੀ ਹਉਮੈ ਸੀ, ਜੋ ਇਸ ਨੇ ਹੁਣ ਤਿਆਗ ਦਿੱਤੀ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸਿੱਖਿਆ ਤੋਂ ਸਾਨੂੰ ਇਹੀ ਮਿਲ ਰਿਹਾ ਹੈ, ਸਾਨੂੰ ਇਹੀ ਸੋਝੀ ਮਿਲ ਰਹੀ ਹੈ, ਸ਼ੁੱਧ ਕਿਰਤ ਕਰਨ ਵਾਲੇ ਤੇ ਗੁਰੂ ਜੀ ਦੀ ਪ੍ਰਸੰਨਤਾ ਹੁੰਦੀ ਹੈ। ਸਿੱਖ ਨੇ ਹਉਮੈ ਦੀ ਹਉਮੈ ਨੂੰ ਵੀ ਮਾਰਨਾ ਹੈ, ਭਾਵ ਕੋਈ ਵੀ ਗੁਣ ਪੱਲੇ ਹੋਵੇ, ਉਸ ਗੁਣ ਦੀ ਹਉਮੈ ਨਹੀਂ ਆਉਣ ਦੇਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।